ਪੰਜਾਬ ਦੇ ਨਸ਼ਿਆਂ ਦੇ ਛੇਵੇਂ ਦਰਿਆ ਨੂੰ ਰੋਕਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਹਰ ਰੋਜ਼ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤੇ ਪੰਜਾਬ ਸਰਕਾਰ ਦੇ ਵੱਲੋਂ ਨਸ਼ੇ ਦੇ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਹਰ ਰੋਜ਼ ਪੰਜਾਬ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਜਾ ਰਿਹਾ ਹੈ। ਤਾਜ਼ਾ ਮਾਮਲਾ ਨਾਭਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਨਾਭਾ ਸਦਰ ਥਾਣੇ ਦੀ ਪੁਲਿਸ ਦੇ ਵੱਲੋਂ ਇੱਕ 52 ਸਾਲਾ ਵਿਅਕਤੀ ਬਘੇਲ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਦੇ ਕੋਲੋਂ ਕਿ ਤਕਰੀਬਨ 1800 ਨਸ਼ੀਲੀਆਂ ਗੋਲੀਆਂ ਅਤੇ 50,000 ਰੁਪਏ ਡਰੱਗ ਮਨੀ ਬਰਾਮਦ ਹੋਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਦੋਸ਼ੀ ਨੂੰ ਹਿਰਾਸਤ ਦੇ ਵਿੱਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਦੋਸ਼ੀ ਦੇ ਉੱਤੇ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ।
ਇਹ ਫੂਹੀ ਦਾ ਪੁਲ ਆ, ਟੀ ਪੁਆਇੰਟ ਨੇੜੇ ਜਿਹੜੀ ਅਨਾਜ ਮੰਡੀ ਆ, ਉੱਥੇ ਫੜਿਆ ਗਿਆ ਇਹ। ਇਹਦਾ ਨਾਮ, ਵਿਅਕਤੀ ਦਾ ਨਾਮ ਹੈਗਾ ਬਘੇਲ ਸਿੰਘ ਸਨ of Channan Singh, ਪਿੰਡ ਅਗੇਤੀ ਦਾ। ਇਹ ਬੇਸਿਕਲੀ ਪਹਿਲਾਂ ਸੁਲਫਾ ਸਲਫਾ ਪੀਂਦਾ ਸੀ, ਫਿਰ ਭੁੱਕੀ ਭੱਕੀ ਖਾਣ ਲੱਗ ਗਿਆ, ਗੋਲੀਆਂ ਖਾਣ ਲੱਗ ਗਿਆ। ਇਹ ਕੋਈ ਵੇਚ ਦਿੰਦਾ, ਬਾਕੀ ਆਪ ਆਪ ਹੀ ਖਾਂਦਾ।
ਤੇ ਗੋਲੀ ਤੇ
ਇਹਨਾਂ ਕੋਲੋਂ 1800 ਗੋਲੀ ਜਿਹੜੀ ਹੈਗੀ ਆ ਅਲਪਾਜ਼ੋਲਮ ਦੀ ਬਰਾਮਦ ਹੋਈ ਆ, 50,000 ਡਰੱਗ ਮਨੀ ਆ, ਜਿਹੜਾ ਅਸੀਂ ਨੇ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕੀਤਾ ਹੈ।
ਇਹ ਮੌਕੇ ਤੇ ਹੀ ਫੜੀ ਗਈ ਹੈ?
ਹਾਂ, ਮੌਕੇ ਤੇ ਫੜੀ ਗਈ ਜੀ ਇਹ। ਇੱਕ ਇਹਦੇ ਕੋਲ ਵੈਸਪਾ ਸਕੂਟਰ ਦੇ ਵਿੱਚ ਰੱਖਿਆ ਹੋਇਆ ਸੀ।
ਤੇ ਬੈਕਗ੍ਰਾਉਂਡ ਕੀ ਹੈ ਜੀ ਇਸ ਵਿਅਕਤੀ ਦਾ?
ਇਹ ਬੈਕਗ੍ਰਾਉਂਡ ਭਾਜੀ, ਪਹਿਲਾਂ ਇਹ ਨਸ਼ਾ ਨੁਸ਼ਾ ਕਰਦਾ ਰਿਹਾ। ਹਾਲੇ ਅਸੀਂ ਇਹਦੇ ਜਿਹੜਾ ਅਕਾਊਂਟ ਸਟੇਟਮੈਂਟ ਜਾਂ ਇਹਦੀ ਪ੍ਰਾਪਰਟੀ ਬਾਰੇ ਦਰਿਆਫਤ ਕਰਨੀ ਆ, ਫਿਰ ਅਸਲ ਵਿੱਚ ਇਹਦਾ ਸਾਹਮਣੇ ਆਊਗਾ ਸਾਰਾ ਕੁਝ। ਆ ਜਿਹੜਾ 1800 ਗੋਲੀ ਇਹ ਤੋਂ ਫੜੀ ਗਈ ਆ, ਉਹ ਅਸੀਂ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਤੀ ਹੈ।
ਕਿੰਨੇ ਸਾਲ ਤੋਂ ਕਰ ਰਹੇ ਕੰਮ ਜੀ?
ਇਹ 2 ਸਾਲ ਤੋਂ, ਇਹਦੇ ਦੱਸਣ ਮੁਤਾਬਕ 2 ਸਾਲ ਤੋਂ ਕਰ ਰਿਹਾ। ਪਹਿਲਾਂ 6-7 ਸਾਲ ਤੋਂ ਖਾ ਰਿਹਾ ਇਹ, 2 ਸਾਲ ਤੋਂ ਇਹ ਕਰਨ ਲੱਗ ਪਿਆ ਸੀ ਕੰਮ।
ਵੇਚਦਾ ਕਿਹਨੂੰ ਸੀ ਇਹ?
ਇਹ ਵੇਚਦਾ, ਤੁਰ ਫਿਰ ਕੇ ਵੇਚਦਾ ਸੀ ਇਹ।
ਅੱਛਾ ਜੀ।
ਜਿਵੇਂ ਲੇਬਰ ਵਾਲਾ ਕੋਈ ਹੋ ਗਿਆ, ਜਿਵੇਂ ਡਰਾਈਵਰ ਹੋ ਗਏ, ਐਵੇਂ ਮਤਲਬ ਸਪੈਸੀਫਿਕ ਕਿਸੇ ਇੱਕ ਬੰਦੇ ਦਾ ਨਹੀਂ ਪਤਾ ਲੱਗਿਆ ਵੀ ਇੱਕ ਬੰਦੇ ਨੂੰ ਦਿੰਦਾ ਸੀ, ਇਹ ਤੁਰ ਫਿਰ ਕੇ ਵੇਚਦਾ ਸੀ।
ਕਿੰਨੇ ਪੱਤੇ ਬਰਾਮਦ, ਕਿੰਨੇ ਦਾ ਇੱਕ ਪੱਤਾ ਲੈ ਕੇ ਆਂਦਾ ਸੀ ਤੇ ਕਿੰਨੇ ਦਾ?
ਇਹ ਡੱਬਾ ਡੱਬਾ ਲੈ ਕੇ ਆਉਂਦਾ ਸੀ ਇਹ। ਇਹਦੇ ਦੱਸਣ ਮੁਤਾਬਕ 1000 ਰੁਪਏ ਦਾ ਡੱਬਾ ਲੈਂਦਾ ਸੀ, ਅੱਗੇ ਇਹ 3000 ਦਾ ਫਿਰ ਵੇਚਦਾ ਸੀ। 3000, 3500, 4000, ਐਵੇਂ ਜਿਹੜੇ ਹਿਸਾਬ ਨਾਲ ਇਹਨੂੰ ਗਾਹਕ ਮਿਲ ਜਾਂਦਾ ਤਾਂ ਵੇਚ ਦਿੰਦਾ ਸੀ।
ਤੇ ਪਤਾ ਲੱਗਿਆ ਜੀ ਅੱਗੇ ਕਿੱਥੋਂ ਲੈ ਕੇ ਆਂਦਾ ਸੀ ਇਹ?
ਇਹ ਇੱਕ ਨੀਟੂ ਹੈਗਾ, ਨੂਰਪੁਰ ਪਿੰਡ ਦਾ ਨੀਟੂ ਹੈ। ਉਹ ਇਹਦੀ ਪੁੱਛਗਿੱਛ ਤੇ ਅਸੀਂ ਉਹਨੂੰ ਮੁਕੱਦਮੇ 'ਚ ਨੋਮੀਨੇਟ ਕੀਤਾ ਆ ਤੇ ਉਹਦਾ ਜਿਹੜਾ ਹੈਗਾ ਮਾਨਯੋਗ ਅਦਾਲਤ ਤੋਂ ਵਾਰੰਟ ਲੈ ਕੇ ਉਹਨੂੰ ਵੀ ਛੇਤੀ ਅਸੀਂ ਅਰੈਸਟ ਕਰਾਂਗੇ। ਉਹ ਤੋਂ ਲੈ ਕੇ ਆਉਂਦਾ ਸੀ ਇਹ, ਉਹ ਤੋਂ ਲੈ ਕੇ ਅੱਗੇ ਫਿਰ ਵੇਚਦਾ ਸੀ। ਇਹ 22 ਐਨਡੀ ਐਕਟ ਦੇ ਤਹਿਤ ਮੁਕੱਦਮਾ ਦਰਜ ਕਰਿਆ ਜੀ, 22 6185 ਦੇ ਤਹਿਤ।
ਜਿਹੜਾ ਤੁਸੀਂ ਨਸ਼ਾ ਵੇਚਦੇ ਹੋ 2 ਸਾਲਾਂ ਤੋਂ, ਨੌਜਵਾਨ ਪੀੜ੍ਹੀ ਨੂੰ ਬਰਬਾਦ ਕਰਨ ਤੇ ਲੱਗੇ ਪਏ ਹੋ।
ਗਲਤੀ ਹੋ ਗਈ ਜੀ, ਮਾਫ ਕਰ ਦਿਓ, ਅੱਗੇ ਤੋਂ ਇਹ ਕੰਮ ਨਹੀਂ ਕਰਾਂਗੇ।
ਜੋ ਵੀ ਹੋਇਆ ਵੀ ਗਲਤੀ ਨਾਲ ਹੀ ਹੋਇਆ ਹੈ ਮੇਰਾ।
ਕਿੱਥੇ ਕਿੱਥੇ ਵੇਚਦੇ ਸੀਗੇ?
ਹਾਂਜੀ।
ਕਿੱਥੋਂ ਕਿੱਥੋਂ, ਕਿੱਥੇ ਕਿੱਥੇ ਵੇਚਦੇ ਸੀਗੇ?
ਇਹ ਜੀ ਮੈਂ ਆਪਦਾ ਉਰੋਂ ਲੈ ਕੇ ਆਇਆ ਤੇ ਜੀ ਕਿਸੇ ਬੰਦੇ ਤੋਂ, ਵੀ ਉਹ ਬੰਦੇ ਨੇ ਨਾ, ਜਿਹੜੇ ਬੰਦੇ ਨੇ ਇੱਥੋਂ ਮੰਗਾਇਆ, ਉਹ ਮੇਰੇ ਕੋਈ ਜਾਣ ਪਛਾਣ ਵਾਲਾ ਬੰਦਾ ਸੀ, ਉਹ ਕਹਿੰਦੇ ਮੈਨੂੰ ਲਿਆ ਕੇ ਦੇ ਦੇ।
34 ਸਾਲ ਦਾ ਬੱਚਾ ਤੁਹਾਡਾ?
ਹਾਂਜੀ।
ਬੱਚਾ।
ਹਾਂਜੀ।
ਤੁਸੀਂ ਹੁਣ ਗੋਲੀਆਂ ਤੇ ਲਾ ਰਹੇ ਹੋ, ਤੇ ਤੁਹਾਡੇ ਬੱਚੇ ਨੂੰ ਲਾਵੇ ਤੁਹਾਨੂੰ ਕਿਸ ਤਰ੍ਹਾਂ ਲੱਗੇਗਾ?
ਇਹ ਤਾਂ ਜੀ ਬਹੁਤ ਮਾੜੀ ਗੱਲ ਹੈ, ਵੈਸੇ ਮੇਰੀ ਗਲਤੀ ਹੈ ਇਹ। ਇਹ ਚੀਜ਼ ਹੋਣੀ ਨਹੀਂ ਚਾਹੀਦੀ, ਮੇਰੀ ਬਹੁਤ ਭਾਰੀ ਗਲਤੀ ਹੈ।
ਤੁਹਾਨੂੰ ਪਤਾ ਜਿਹੜਾ ਹੈ ਨਸ਼ੇ ਨਾਲ ਰੋਜ਼ ਮਰ ਵੀ ਰਹੇ ਨੇ ਨੌਜਵਾਨ, ਜਿਹੜਾ ਹੈਗਾ ਤੁਸੀਂ ਵੀ ਇਸ ਦੇ ਭਾਗੀਦਾਰ ਹੋਗੇ।
ਇਹ ਜੀ ਮੇਰੀ ਗਲਤੀ ਹੈ, ਇਹ ਮੈਨੂੰ ਕਰਨਾ ਨਹੀਂ ਚਾਹੀਦਾ ਸੀ ਜਿਹੜਾ ਮੈਂ ਕਰਿਆ, ਵੈਸੇ ਗਲਤ ਕਰਿਆ, ਸਹੀ ਨਹੀਂ ਕਰਿਆ, ਮੈਨੂੰ ਨਹੀਂ ਕਰਨਾ ਚਾਹੀਦਾ ਸੀ। ਅੱਗੇ ਤੋਂ ਜੀ ਮੈਨੂੰ ਮਾਫ ਕਰ ਦਿਓ, ਅੱਗੇ ਤੋਂ ਮੈਂ ਜੇ ਕੰਮ ਕਰਾਂ ਵੀ ਮੈਂ ਜਿਉਣ ਦਾ ਕੋਈ ਹੱਕਦਾਰ ਨਹੀਂ।
Live Tej channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼।